ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਹਾਂ ਤੁਹਾਡਾ ਦੋਸਤ ਬੋਬੀ ਕਲੇਰ। ਨਵੇਂ ਸਾਲ ਦੀਆਂ ਦੋਸਤੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤਾਂ ਨਵਾਂ ਸਾਲ ਸਾਰਿਆਂ ਵਾਸਤੇ ਤੰਦਰੁਸਤੀ ਭਰਿਆ ਹੋਵੇ, ਚੜ੍ਹਦੀਆਂ ਕਲਾ ਵਾਲਾ ਹੋਵੇ ਅਤੇ ਨਵੇਂ ਸਾਲ ਵਿੱਚ ਸਾਰੇ ਲੋਕ ਤਰੱਕੀਆਂ ਕਰਨ। ਮੈਂ ਤੇ ਇਸੇ ਚੀਜ਼ ਦੀ ਕਾਮਨਾ ਕਰਦਾ ਹਾਂ। ਨਵਾਂ ਸਾਲ ਵੇਖ ਲਓ ਜਦੋਂ ਚੜ੍ਹਿਆ ਅੱਜ, ਕਿੰਨਾ ਠੰਡਾ ਦਿਨ ਹੈ, ਬਹੁਤ ਹੀ ਅੱਜ ਸਰਦੀ ਹੈ। ਆ ਤੁਸੀਂ ਦੇਖ ਸਕਦੇ ਹੋ ਪਿੱਛੇ ਧੁੱਪ ਨਹੀਂ ਲੱਗੀ ਅੱਜ। ਤਾਂ ਦੋਸਤੋ ਹੁਣ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਨਵੀਆਂ ਨਵੀਆਂ ਰੈਸਪੀਜ਼ ਤੁਹਾਡੇ ਲਈ ਲੈ ਕੇ ਆਵਾਂਗੇ, ਹੋਰ ਵੀ ਨਵੀਆਂ ਨਵੀਆਂ ਵੀਡੀਓ ਮੈਂ ਸ਼ੂਟ ਕਰਨ ਦੀ ਕੋਸ਼ਿਸ਼ ਕਰਾਂਗਾ। ਆਪਾਂ ਥੱਲੇ ਚੱਲਦੇ ਹਾਂ ਅਤੇ ਇੱਕ ਨਵੀਂ ਡਿਸ਼ ਤੁਹਾਡੇ ਨਾਲ ਰੂਬਰੂ ਕਰਦੇ ਹਾਂ। ਚੱਲੀਏ ਫਿਰ ਆਪਾਂ, ਚਲੋ। ਤਾਂ ਦੋਸਤੋ ਅੱਜ ਆਪਾਂ ਬਣਾਵਾਂਗੇ chilli mushroom. Chilli mushroom ਬਹੁਤ ਹੀ ਆਸਾਨ ਡਿਸ਼ ਹੈ। ਇਹਨੂੰ ਤੁਸੀਂ ਘਰ ਦੇ ਵਿੱਚ ਵੀਹ ਪੰਜੀ ਮਿੰਟ ਦੇ ਵਿੱਚ ਬਣਾ ਸਕਦੇ ਹੋ। ਸਿਰਫ ਇਹਦੇ ਵਾਸਤੇ ਕੁਛ ਵੀ ਨਹੀਂ ਜ਼ਿਆਦਾ ਕੁਛ ਚਾਹੀਦਾ, ਸਿਰਫ ਦੋ ਸੌ ਗ੍ਰਾਮ ਦੀਆਂ ਸਾਨੂੰ ਮਸ਼ਰੂਮਸ ਵਗੈਰਾ ਚਾਹੀਦੀਆਂ। ਅਤੇ chilli mushroom ਆਪਾਂ ਹੋਟਲਸ ਰੈਸਟੋਰੈਂਟ ਦੇ ਵਿੱਚ ਆਪਾਂ ਆਮ ਖਾਂਦੇ ਹਾਂ। ਤਾਂ ਦੋਸਤੋ ਅੱਜ ਘਰ ਦੇ ਵਿੱਚ ਬਣਾਵਾਂਗੇ, ਉਹ ਵੀ ਵੀਹ ਮਿੰਟ ਦੇ ਵਿੱਚ ਡਿਸ਼ ਆਪਾਂ ਤਿਆਰ ਕਰ ਦੇਣੀ ਹੈ। ਚਲੋ ਫਿਰ ਆਪਾਂ ਹੋਰ ਗੱਲਾਂ ਨਾ ਕਰੀਏ, ਕਰੀਏ ਆਪਾਂ ਰੈਸਪੀ ਤਿਆਰ। ਦੋਸਤੋ ਆਪਾਂ mushroom ਲਿੱਤੇ ਆ ਦੋ ਸੌ ਗ੍ਰਾਮ। ਇਹ mushroom ਨੂੰ ਸਾਫ਼ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਇਹਨਾਂ ਨੂੰ ਆਪਾਂ ਨਾ ਇੱਕ ਵਾਰੀ ਖੁੱਲ੍ਹੇ ਪਾਣੀ ਦੇ ਵਿੱਚ ਧੋਵਾਂਗੇ ਸਾਰਿਆਂ ਨੂੰ। ਇਹ ਸਾਰੇ mushroom ਆਪਾਂ ਤਾਜ਼ੇ ਪਾਣੀ ਵਿੱਚ ਪਾ ਦਿੱਤੇ ਨੇ। ਇਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਲ ਮਲ ਕੇ ਦੋ ਤਿੰਨ ਵਾਰੀ ਪਾਣੀ ਬਦਲ ਬਦਲ ਕੇ ਇਹਨਾਂ ਨੂੰ ਸਾਫ਼ ਕਰਨਾ ਹੈ। ਆ ਤੁਸੀਂ ਦੇਖੋਗੇ ਮਲਣ ਨਾਲ ਇਹ ਸਾਫ਼ ਹੋ ਜਾਂਦੇ ਆ। ਫਿਰ ਹੁਣ ਪਾਣੀ ਨੂੰ ਫੇਰ ਬਦਲਾਂਗੇ ਦੂਜੀ ਵਾਰੀ। ਆਹ ਦੇਖੋ mushroom ਹੁਣ ਚਿੱਟੇ ਨਿਕਲ ਆਏ ਨੇ, ਚੰਗੀ ਤਰ੍ਹਾਂ ਸਾਫ਼ ਹੋ ਗਏ ਨੇ। ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਗਰਮ ਪਾਣੀ ਵਿੱਚ ਕਨਵਰਟ ਕਰ ਦੇਵਾਂਗੇ। ਗਰਮ ਪਾਣੀ 'ਚ ਪਾਉਣ ਨਾਲ ਇੱਕ ਤਾਂ mushroom ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ, ਦੂਸਰਾ ਇਹ ਹਲਕੇ ਜਿਹੇ ਨਰਮ ਹੋ ਜਾਣਗੇ। ਨਰਮ ਹੋਣ ਦਾ ਇਹ ਫਾਇਦਾ ਹੁੰਦਾ ਹੈ, ਇਹਦੇ ਨਾਲ ਮੈਦਾ ਜਿਹੜਾ ਹੁੰਦਾ ਚੰਗੀ ਤਰ੍ਹਾਂ ਉੱਪਰ ਚਿਪਕ ਜਾਂਦਾ ਹੈ। ਤਾਂ ਦੋਸਤੋ ਇਸ ਤੋਂ ਬਾਅਦ ਇਹਨਾਂ ਨੂੰ ਠੰਡੇ ਪਾਣੀ 'ਚ ਕਨਵਰਟ ਕਰ ਦੇਵਾਂਗੇ। ਠੰਡੇ ਪਾਣੀ 'ਚ ਕਨਵਰਟ ਕਰਨ ਨਾਲ ਕੁਕਿੰਗ ਪ੍ਰੋਸੈਸ ਉੱਥੇ ਹੀ ਰੁਕ ਜਾਂਦਾ ਹੈ। ਫਿਰ ਦੋਸਤੋ ਇਹਨਾਂ ਨੂੰ ਇੱਕ ਕੋਟਨ ਦੇ ਕੱਪੜੇ ਵਿੱਚ ਪਾ ਲਵਾਂਗੇ। ਕੋਟਨ ਦੇ ਕੱਪੜੇ ਵਿੱਚ ਪਾ ਕੇ ਇਹਨਾਂ ਨੂੰ ਮਸ਼ਰੂਮਾਂ ਨੂੰ ਚੰਗੀ ਤਰ੍ਹਾਂ ਆਪਾਂ ਪੂੰਝ ਦੇਵਾਂਗੇ। ਇੱਕ ਇੱਕ ਕਰਕੇ ਵੇਖੋ ਇਸ ਤਰ੍ਹਾਂ ਇਸ ਤਰ੍ਹਾਂ ਪੂੰਝ ਲੈਣਾ ਇਹਨਾਂ ਨੂੰ, ਪਾਣੀ ਜਿਹੜਾ ਹੈਗਾ ਬਿਲਕੁਲ ਹੀ ਵਿੱਚੋਂ ਨਿਕਲ ਜਾਵੇ। ਤਾਂ ਦੋਸਤੋ ਉਸ ਤੋਂ ਬਾਅਦ ਆਪਾਂ mushroom ਨੂੰ ਸਾਫ਼ ਕਰ ਲਵਾਂਗੇ। ਜਿਹੜੀ ਥੱਲੇ ਦੀ ਡਾਹਣੀ ਹੁੰਦੀ ਹੈ ਉਹਨੂੰ ਇਸ ਤਰ੍ਹਾਂ ਕੱਟ ਲਵਾਂਗੇ। ਕੱਟਣ ਤੋਂ ਬਾਅਦ mushroom ਸਾਡਾ ਫਰਾਈ ਕਰਨ ਲਈ ਬਿਲਕੁਲ ਰੈਡੀ ਹੈ। ਹੁਣ ਦੋਸਤੋ mushroom ਨੂੰ ਆਪਾਂ ਇਸ ਤਰ੍ਹਾਂ ਵੱਡੇ mushroom ਜਿਹੜੇ ਹੋਣਗੇ ਉਹਨਾਂ ਨੂੰ ਦੋ ਪਾਰਟ ਵਿੱਚ ਕੱਟ ਲਵਾਂਗੇ ਅਤੇ ਜਿਹੜੇ ਛੋਟੇ mushroom ਉਹਨਾਂ ਨੂੰ ਆਪਾਂ ਸਿੱਧਾ ਹੀ ਇਸੇ ਤਰ੍ਹਾਂ ਫਰਾਈ ਕਰ ਸਕਦੇ ਹਾਂ। ਉਸ ਤੋਂ ਬਾਅਦ ਇੱਕ ਚਮਚਾ ਮੈਦੇ ਦਾ ਲਵਾਂਗੇ ਅਤੇ ਇੱਕ ਚਮਚਾ ਹੀ ਅਰਾਰੋਟ, ਜਿਹਨੂੰ ਕੋਰਨਫਲਾਵਰ ਵੀ ਕਿਹਾ ਜਾਂਦਾ ਹੈ, ਉਹ ਪਾਵਾਂਗੇ। ਤਕਰੀਬਨ ਜਿਹੜਾ ਨਮਕ ਹੈਗਾ ਉਹ ਆਪਣੇ ਸਵਾਦ ਦੇ ਅਨੁਸਾਰ ਆਪਾਂ ਪਾਵਾਂਗੇ। ਇੱਕ ਚੌਥਾਈ ਚਮਚਾ ਲਿੱਤਾ ਗਿਆ ਹੈ।
ਲਾਲ ਮਿਰਚ ਪਾਵਾਂਗੇ ਥੋੜ੍ਹੀ ਜਿਹੀ। ਉਸ ਤੋਂ ਬਾਅਦ ਥੋੜ੍ਹੀ ਜਿਹੀ ਦੋਸਤੋ ਆਪਾਂ ਵਿੱਚ ਗਰਮ ਮਸਾਲਾ ਪਾਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਦੋਸਤੋ ਹੁਣ ਸਾਡਾ ਜਿਹੜਾ ਮਸ਼ਰੂਮਸ ਹੈਗੇ ਨੇ ਇਹ ਫਰਾਈ ਕਰਨ ਲਈ ਰੈਡੀ ਹਨ। ਫਿਰ ਇਹਨਾਂ ਨੂੰ ਗਰਮ ਤੇਲ ਦੇ ਵਿੱਚ ਇੱਕ ਇੱਕ ਕਰਕੇ ਪਾ ਦੇਵਾਂਗੇ। ਦੋਸਤੋ ਇਸ ਤਰ੍ਹਾਂ ਕਰਕੇ ਆਪਾਂ mushroom ਨੂੰ ਫਰਾਈ ਕਰਨਾ ਹੈ। ਸੇਕ ਆਪਾਂ ਤੇਜ਼ ਰੱਖਣਾ ਹੈ ਅਤੇ ਇਹਨਾਂ ਨੂੰ ਹਿਲਾਉਂਦੇ ਰਹਿਣਾ, ਇੱਕ ਮਿੰਟ ਵੀ ਇਹਨਾਂ ਨੂੰ ਅਨਅਟੈਂਡਡ ਨਹੀਂ ਛੱਡਣਾ। ਦੋਸਤੋ ਇਸ ਤਰ੍ਹਾਂ ਕਰਕੇ ਆਹ ਦੇਖੋ ਹੁਣ mushroom ਬਿਲਕੁਲ ਲਾਲ ਹੋ ਗਏ ਨੇ, ਵਿੱਚੋਂ ਕੱਢ ਲਵਾਂਗੇ। ਉਸ ਤੋਂ ਬਾਅਦ ਦੋਸਤੋ ਇੱਕ ਕੜਾਹੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਰਿਫਾਈਨਡ ਆਇਲ ਪਾਵਾਂਗੇ। ਫਿਰ ਆਪਾਂ ਬਰੀਕ ਕੱਟਿਆ ਹੋਇਆ ਅਦਰਕ ਪਾ ਦੇਵਾਂਗੇ। ਨਾ ਦੇਖੋ ਅਦਰਕ ਨੂੰ ਥੋੜ੍ਹਾ ਚਿਰ ਲਈ ਭੁੰਨਾਂਗੇ, ਦੋ ਕੁ ਮਿੰਟ। ਉਸ ਤੋਂ ਬਾਅਦ ਉੱਪਰ ਆਪਾਂ ਹਰੀ ਮਿਰਚ ਪਾ ਦੇਵਾਂਗੇ, ਦੋ ਹਰੀ ਮਿਰਚਾਂ ਪਾਵਾਂਗੇ। ਹਰੀ ਮਿਰਚ ਦੋਸਤੋ ਇਸ 'ਚ ਜ਼ਿਆਦਾ ਪੈਂਦੀ ਹੈ chilli mushroom ਵਿੱਚ, ਕਿਉਂਕਿ ਤੁਹਾਨੂੰ ਪਤਾ ਜਦ ਤੱਕ chilli mushroom ਹੋਵੇ ਅਤੇ ਸਪਾਈਸੀ ਨਾ ਹੋਵੇ ਮਜ਼ਾ ਨਹੀਂ ਆਉਂਦਾ। ਫਿਰ ਦੋਸਤੋ ਉੱਪਰ ਇੱਕ ਪਿਆਜ਼ ਪਾ ਦੇਵਾਂਗੇ, ਮੀਡੀਅਮ ਸਾਈਜ਼ ਦਾ ਕੱਟਿਆ ਹੋਇਆ। ਪਿਆਜ਼ ਨੂੰ ਭੁੰਨਾਂਗੇ। ਜਦ ਤੱਕ ਦੋਸਤੋ ਪਿਆਜ਼ ਚੰਗੀ ਤਰ੍ਹਾਂ ਭੁੱਜ ਕੇ ਲਾਲ ਹੁੰਦਾ ਹੈ, ਫਿਰ ਆਪਾਂ ਇਹਦੇ ਵਿੱਚ ਬਾਰੀਕ ਕੱਟੀ ਹੋਈ ਸ਼ਿਮਲਾ ਮਿਰਚ ਅਤੇ ਇੱਕ ਜਿਹੜਾ ਹੁੰਦਾ ਹੈ ਹਰਾ ਪਿਆਜ਼ ਉਹ ਵੀ ਪਾ ਦੇਵਾਂਗੇ। ਤਾਂ ਦੋਸਤੋ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਰਹਿਣਾ ਹੈ। ਸੇਕ ਆਪਾਂ ਬਹੁਤ ਤੇਜ਼ ਨਹੀਂ ਰੱਖਣਾ, ਮੀਡੀਅਮ ਸੇਕ ਦੇ ਉੱਪਰ ਹੀ ਸਭ ਕੁਛ ਤਿਆਰ ਕਰਨਾ ਹੈ। ਉਸ ਤੋਂ ਬਾਅਦ ਦੋਸਤੋ ਤਕਰੀਬਨ ਇੱਕ ਚਮਚਾ ਜਿਹੜਾ ਅਰਾਰੋਟ ਹੁੰਦਾ ਹੈ ਉਹ ਆਪਾਂ ਪਾਣੀ ਦੇ ਵਿੱਚ ਘੋਲ ਕੇ ਰੱਖ ਲਵਾਂਗੇ। ਇਹ ਸਾਡੇ ਕੰਮ ਬਾਅਦ 'ਚੋਂ ਆਉਣਾ ਜਦੋਂ ਆਪਾਂ ਗ੍ਰੇਵੀ ਨੂੰ ਥੋੜ੍ਹਾ ਜਿਹਾ ਥਿੱਕ ਕਰਨਾ ਹੈ। ਸਬਜ਼ੀਆਂ ਵਿੱਚ ਆਪਾਂ ਲੂਣ ਪਾ ਦੇਵਾਂਗੇ, ਫਿਰ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਉਸ ਤੋਂ ਬਾਅਦ ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ। ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਉਸ ਤੋਂ ਬਾਅਦ ਦੋਸਤੋ ਆਪਾਂ ਦੋ ਕੁ ਚਮਚੇ ਇਹਦੇ ਵਿੱਚ ਟਮਾਟੋ ਕੈਚਅਪ ਪਾਵਾਂਗੇ। ਟਮਾਟੋ ਕੈਚਅਪ ਤੋਂ ਬਾਅਦ ਹਲਕੀ ਜਿਹੀ ਇਹ 'ਚ ਸੋਇਆ ਸੋਸ ਪਾਉਣੀ ਹੈ ਕਲਰ ਵਾਸਤੇ, ਉਹ ਤੁਸੀਂ ਕੁਆਂਟਿਟੀ ਦੇ ਹਿਸਾਬ ਨਾਲ ਪਾਉਣੀ ਹੈ, ਇਹ ਜ਼ਿਆਦਾ ਨਾ ਪੈ ਜਾਵੇ। ਪਹਿਲਾਂ ਥੋੜ੍ਹੀ ਪਾ ਕੇ ਵੇਖਿਓ ਤੁਸੀਂ, ਅਗਰ ਲੋੜ ਪਵੇ ਫਿਰ ਪਾਈ ਜਾ ਸਕਦੀ ਹੈ। ਇਹ ਦੋਸਤੋ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤਕਰੀਬਨ ਇੱਕ ਕੱਪ ਆਪਾਂ ਗਰਮ ਪਾਣੀ ਪਾਵਾਂਗੇ ਇਹਦੇ ਵਿੱਚ। ਆਹੋ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਉਸ ਤੋਂ ਬਾਅਦ ਦੋਸਤੋ ਆਪਾਂ ਵਿੱਚ ਕਾਲੀ ਮਿਰਚ ਪਾਵਾਂਗੇ।
ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਰਿੰਨਾਂਗੇ। ਜਾਂ ਦੋਸਤੋ, ਤੁਸੀਂ ਬਣਾਓ chilli mushroom. Gravy ਬਣਾਉਣ ਦਾ ਢੰਗ ਵੈਸੇ ਸਾਰਿਆਂ ਦਾ ਇੱਕੋ ਜਿਹਾ ਹੁੰਦਾ, ਚਾਹੇ ਉਹ ਚਿੱਲੀ ਪਨੀਰ ਹੋਵੇ ਜਾਂ chilli mushroom ਹੋਣ ਜਾਂ ਚਿੱਲੀ ਮਨਚੂਰੀਅਨ ਹੋਵੇ, ਸਾਰਿਆਂ ਦੀ ਗ੍ਰੇਵੀ ਇੱਕੋ ਢੰਗ ਨਾਲ ਤਕਰੀਬਨ ਬਣਾਈ ਜਾਂਦੀ ਹੈ। ਤਾਂ ਦੋਸਤੋ, ਸਾਡੀ ਗ੍ਰੇਵੀ ਹੁਣ ਹੋ ਗਈ ਤਿਆਰ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਅਰਾਰੋਟ ਦਾ ਇੱਕ ਚਮਚਾ ਅਰਾਰੋਟ ਪਾ ਕੇ ਪਾਣੀ ਘੋਲ ਕੇ ਰੱਖਿਆ ਸੀ, ਉਹ ਵਿੱਚ ਤਕਰੀਬਨ ਦੋ ਤਿੰਨ ਚਮਚੇ ਪਾ ਦੇਵਾਂਗੇ। ਜ਼ਿਆਦਾ ਨਹੀਂ ਪਾਉਣਾ, ਪਹਿਲਾਂ ਦੋ ਤਿੰਨ ਚਮਚੇ ਪਾ ਕੇ ਦੇਖਿਓ। ਆਹੋ, ਹੁਣ ਥੋੜ੍ਹਾ ਜਿਹਾ ਰੇਜਾ ਲੱਗਣ ਨਾਲ ਇਹ ਸਾਰਾ ਗਾੜਾ ਜਿਹਾ ਹੋ ਜਾਏਗਾ ਮਿਸ਼ਰਣ। ਆਹ ਦੇਖੋ, ਹੁਣ ਵੇਖੋ ਥਿੱਕ ਹੋ ਗਿਆ ਇਹ ਸਾਰਾ। ਹੁਣ ਚਾਈਨੀਜ਼ ਜਿਹੜੀ ਗ੍ਰੇਵੀ ਹੁੰਦੀ ਉਹ ਇਸੇ ਤਰ੍ਹਾਂ ਹੀ ਬਣਾਈ ਜਾਂਦੀ ਹੈ। ਤਾਂ ਦੋਸਤੋ, ਇਹਦਾ ਟੇਸਟ ਵੇਖ ਲਵਾਂਗੇ, ਕਿਉਂਕਿ ਨਮਕ ਅਗਰ ਜ਼ਿਆਦਾ ਉਹ ਲੱਗੇ ਜਾਂ ਘੱਟ ਲੱਗੇ, ਇਹਦਾ ਸਾਰਾ ਸੋਲੂਸ਼ਨ ਕੀਤਾ ਜਾ ਸਕਦਾ ਹੈ। ਹੁਣ ਦੋਸਤੋ, ਜਿਹੜੇ ਆਪਾਂ mushroom ਫਰਾਈ ਕੀਤੇ ਹਨ ਉਹ ਆਪਾਂ ਇਹਦੇ ਵਿੱਚ ਗ੍ਰੇਵੀ ਵਿੱਚ ਪਾ ਦੇਵਾਂਗੇ। ਆਹ ਦੇਖੋ, ਗ੍ਰੇਵੀ ਆਪਾਂ ਬਹੁਤ ਜ਼ਿਆਦਾ ਨਹੀਂ ਰੱਖਣੀ ਅਤੇ ਬਿਲਕੁਲ ਘੱਟ ਵੀ ਨਹੀਂ ਰੱਖਣੀ। ਆਹ ਦੇਖੋ, mushroom ਜਿਹੜੇ ਚੰਗੀ ਤਰ੍ਹਾਂ ਵਿੱਚ ਸੋਗੀ ਹੋ ਜਾਣਗੇ। ਉਸ ਤੋਂ ਬਾਅਦ ਜਿਹੜੀਆਂ ਆਪਾਂ ਹਰਾ ਪਿਆਜ਼ ਉਹਦੀਆਂ ਜਿਹੜੀਆਂ ਭੂਕਾਂ ਹੁੰਦੀਆਂ ਬਰੀਕ ਕੱਟ ਕੇ ਰੱਖੀਆਂ ਸੀ, ਉਹ ਪਾ ਦੇਵਾਂਗੇ। ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਉਸ ਤੋਂ ਬਾਅਦ ਤਕਰੀਬਨ ਇੱਕ ਛੋਟਾ ਜਿਹਾ ਪਿਆਜ਼ ਪਰਤਾਂ ਵਾਲਾ ਕੱਟਿਆ, ਉਹ ਪਿਆਜ਼ ਪਾ ਦੇਵਾਂਗੇ। ਤਾਂ ਦੋਸਤੋ, ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤਾਂ ਦੋਸਤੋ, chilli mushroom ਬਣਿਆ ਹੈ ਬਹੁਤ ਵਧੀਆ। ਤੁਸੀਂ ਵੇਖੋ, ਬੜੇ ਆਸਾਨ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਰੈਸਟੋਰੈਂਟ ਸਟਾਈਲ ਵਾਲਾ chilli mushroom ਬਣਾ ਸਕਦੇ ਹੋ। ਬਹੁਤ ਹੀ ਈਜ਼ੀ ਹੈ ਬਣਾਉਣਾ, ਤੁਸੀਂ ਜ਼ਰੂਰ ਟਰਾਈ ਕਰਿਓ ਅਤੇ ਟਰਾਈ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਮੇਰੀ ਅੱਜ ਦੀ ਰੈਸਪੀ। ਤਾਂ ਦੋਸਤੋ, ਮੇਰੇ ਚੈਨਲ ਨੂੰ ਇਸੇ ਤਰ੍ਹਾਂ ਦਿੰਦੇ ਰਹੋ ਪਿਆਰ ਤੇ ਮੈਂ ਆਉਣ ਵਾਲੇ ਸਮੇਂ 'ਚ ਤੁਹਾਡੇ ਵਾਸਤੇ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗਾ ਅਤੇ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।